ਫਿਰ ਕੀ ਤਿਆਰੀ ਤੁਰੀ ਕੀਤੀ ਆ? ਬਿਸਤਰੇ ਬੰਨੀ ਬੈਠੇ ਹੋ, ਸਾਡੇ ਨਹੀਂ ਆਓਗੇ? ਹੈਂ? ਨੇ ਭਗਵੰਤ ਕਹਿੰਦਾ ਵੀ ਇੱਥੋਂ ਵਿੱਚੋਂ ਭਿੱਖੀ ਵਗ ਜਾਓ, ਬਠਿੰਡੇ ਵਗ ਜਾਓ। ਸਾਡੇ ਤਾਂ ਆਪ ਡਾਂਗਾਂ ਚੱਕੀ ਫਿਰਦੇ, ਸਾਡੇ ਤਾਂ ਆਪ ਨਹੀਂ ਮਿਲਦੀ। ਸਾਡੇ ਟਿੱਬੇ ਵੀ ਸੱਤਰ ਅੱਸੀ ਲੱਖ ਨੂੰ ਕਿੱਲਾ ਹੋ ਗਿਆ। ਪਰ ਰਹੋਗੇ? ਇੱਕ ਗੱਲ ਇਮਾਨਦਾਰੀ ਨਾਲ ਦੱਸਿਓ, ਜੇ ਮੰਨ ਲਓ ਮੈਂ ਕੱਲ ਨੂੰ ਇੱਥੇ ਬੰਦੇ ਲਿਆਵਾਂ, ਤੁਹਾਨੂੰ ਕਹਾਂ ਜੀ ਤੁਹਾਨੂੰ ਪੰਜਾਹ ਕਰੋੜ ਰੁਪਏ ਕਿੱਲਾ ਦੇਣ ਲੱਗੇ ਆ, ਝੱਟ ਤਿਆਰ ਹੋ ਜਾਓ ਨਾ? ਇਹ ਗੱਲ ਨਹੀਂ ਪਾਣੀ ਪੀਣਾ। ਦੇਖੋ ਮੇਰੀ ਗੱਲ ਸੁਣੋ, ਤੁਸੀਂ ਕਹਿੰਦੇ ਤਿਆਰ ਨਹੀਂ ਹੈਗੇ ਆ, ਫਿਰ ਤੁਹਾਡੇ ਗਿੱਲਾ ਪਿੰਡ, ਥਰੀਕੇ ਪਿੰਡ, ਢੰਡਾਰੀ ਪਿੰਡ ਆ, ਜਿੰਨੀ ਤੁਹਾਡੀ ਜ਼ਮੀਨ ਵਿਕੀ ਆ, ਆ ਦਾਖੇ ਦਾ ਏਰੀਆ ਆ, ਜਿੰਨਾ ਤੁਹਾਡੇ ਆਹ ਇੱਥੇ ਹਜ਼ਾਰਾਂ ਏਕੜ ਘਾਹ ਫੂਸ ਉੱਗਿਆ ਖੜਾ ਹੈ, ਅੱਕ ਉੱਗੇ ਖੜੇ ਆ, ਇਹ ਕਿਹਨੇ ਵੇਚੀ ਹੈ? ਹੈਂ, ਮੈਂ ਵੇਚ ਗਿਆ ਕਿ ਮੇਰੇ ਪਿੰਡ ਦਾ ਸਰਪੰਚ ਵੇਚ ਗਿਆ? ਤੁਸੀਂ ਲੋਕਾਂ ਨੇ ਵੇਚੀ ਆ, ਮਹਿੰਗੇ ਕਰਕੇ ਵੇਚੀ ਵੀ ਦਸ ਕਰੋੜ ਦਾ ਕਿੱਲਾ ਮਿਲਦਾ, ਪੰਦਰਾਂ ਕਰੋੜ ਦਾ ਕਿੱਲਾ ਵਿਕਦਾ, ਤਾਂ ਹੀ ਵੇਚੀ ਆ। ਤੇ ਇਸ ਕਰਕੇ ਤੁਸੀਂ ਝੂਠ ਨਾ ਬੋਲੋ ਮੇਰੇ ਨਾਲ, ਤੁਸੀਂ ਵੀ ਤਿਆਰ ਹੋ ਜਾਣਾ ਵੀ ਕੋਈ ਗੱਲ ਨਹੀਂ, ਪੰਦਰਾਂ ਵੀਹ ਕਰੋੜ ਕਿੱਲੇ ਦਾ ਮਿਲਦਾ, ਵੇਚੋ ਤੇ ਗਾਹਾਂ ਬਣਾ ਲਾਂਗੇ। ਗਾਹਾਂ ਬਣਨੀ ਨਹੀਂ ਬਾਈ। ਤੁਹਾਡੇ ਕੋਲੇ ਇੱਕ ਨਹੀਂ ਅਨੇਕਾਂ ਉਦਾਹਰਨਾਂ ਮੈਂ ਦੇ ਸਕਦਾ, ਜਾ ਕੇ ਮੋਹਾਲੀ, ਖਰੜ, ਜੀਰਕਪੁਰ ਦੇਖ ਲਿਓ, ਜਿਨ੍ਹਾਂ ਨੇ ਪੰਦਰਾਂ ਪੰਦਰਾਂ ਕਰੋੜ ਦਾ ਕਿੱਲਾ ਵੇਚਿਆ ਸੀ, ਅੱਜ ਉਹ ਤਿੰਨ ਪੀਆ ਭੂੰਡ ਲਈ ਫਿਰਦੇ ਆ, ਰੇਹੜੀਆਂ ਲਾਉਂਦੇ ਆ, ਰਿਕਸ਼ੇ ਲਈ ਫਿਰਦੇ ਆ। ਉਹ ਬਾਬੇ ਦੀ ਇੱਕ ਬਾਪੂ ਦੀ ਵੀਡੀਓ ਬੜੀ ਵਾਇਰਲ ਹੋਈ ਸੀ, ਸੁਣੀ ਸੀ ਨਾ, ਜਿਹੜਾ ਕਹਿੰਦਾ ਡੂਢ ਕਰੋੜ ਦਾ ਕਿੱਲਾ ਵੇਚਿਆ ਸੀ ਦਸ ਸਾਲ ਪਹਿਲਾਂ ਤੇ ਹੁਣ ਰੇਹੜੀ ਲਾਈ ਜਾਂਦਾ। ਖੜਾ ਨਾ ਰੇਹੜੀ ਲਾਈ। ਦੇਖੋ ਮੈਂ ਇੱਕ ਗੱਲ, ਅਸੀਂ ਸਾਰੀ ਸਾਡੀ ਟੀਮ ਬੜੇ ਚਿਰ ਤੋਂ ਲੋਕਾਂ ਨੂੰ ਕਲਪਦੇ ਆ ਕਿ ਪੈਸੇ ਦੀ ਕੋਈ ਕੀਮਤ ਨਹੀਂ ਆ, ਪੈਸਾ ਰੋਜ਼ ਦਿਨ ਬ ਦਿਨ ਘਟਦਾ, ਧਰਤੀ ਦੀ ਕੀਮਤ ਦਿਨ ਬ ਦਿਨ ਵੱਧਦੀ ਹੈ। ਪੈਸਾ ਬੈਂਕ 'ਚ ਰੱਖ ਦਿਓਗੇ, ਜੇ ਬੈਂਕ ਵਾਲੇ ਭੱਜ ਗਏ ਕੀ ਕਰੋਗੇ? ਕੋਈ ਕਾਰਖਾਨਾ ਲਾ ਲਓਗੇ, ਜੇ ਫੇਲ ਹੋ ਗਿਆ ਕੀ ਕਰੋਗੇ? ਪਹਿਲੀ ਗੱਲ ਤਾਂ ਕਾਰਖਾਨੇ ਅਸੀਂ ਲਾਉਣੇ ਨਹੀਂ, ਬੈਂਕਾਂ ਬੂੰਕਾਂ ਅਸੀਂ ਧਰਨੇ ਨਹੀਂ। ਆਹੀ ਦਾ ਸੋਚਣਾ, ਸਾਡੇ ਚਲੂਣੇ ਲੜਦੇ ਹੁੰਦੇ ਵੀ ਘਰੇ ਇੰਨੇ ਪੈਸੇ ਪਏ ਆ, ਮੁੰਡਾ ਕਹਿੰਦਾ ਲੈ ਬਾਪੂ ਬੀ ਐਮ ਡਬਲਯੂ ਲੈ ਕੇ ਆਈਏ, ਲਿਆ ਰੇਂਜ ਰੋਵਰ ਲੈ ਕੇ ਆਈਏ, ਚਲ ਵੱਡੀ ਕੋਠੀ ਪਾ ਕੇ ਚਾਰ ਮੰਜ਼ਲੀ, ਉੱਤੇ ਜਹਾਜ਼ ਖੜਾ ਗਿਆ, ਉਹ ਦੂਰੋਂ ਫਿਰਨੀ ਦੇਖੇ ਦੂਜੇ ਪਿੰਡੋਂ ਵੀ ਫਲਾਨਿਆਂ ਦੀ ਕੋਠੀ ਹੈ। ਲਿਆ ਬਾਪੂ ਵੱਡਾ ਟਰੈਕਟਰ ਜੌਂਡੀਅਰ ਫੁਰ ਫੁਰ ਆ ਜਾ, ਵੱਡਾ ਡੈਕ ਉਹਦੇ ਡੂਢ ਦੋ ਲੱਖ ਵਾਲਾ। ਮੈਂ ਪੰਡੋਰੀ ਪਿੰਡ ਵਗ ਗਿਆ ਬਾਈ, ਲੁਧਿਆਣੋਂ ਲੈ ਕੇ ਜਗਰਾਉਂ ਤੱਕ ਜਿੰਨੀ ਪੈਲੀ ਹੈ ਇਹ ਵਿਕ ਚੁੱਕੀ ਹੈ ਸੜਕ ਦੇ ਆਲੇ ਦੁਆਲੇ, ਲੋਕਾਂ ਨੇ ਵੇਚੀ ਹੈ। ਉਹ ਮੈਨੂੰ ਪੰਡੋਰੀ ਵਾਲੇ ਨੇ ਗੱਲ ਸੁਣਾਈ ਬਾਈ ਨੇ, ਮੈਂ ਉਹਦੀ ਵੀਡੀਓ ਵੀ ਪਾਈ। ਕਹਿੰਦਾ ਬਾਈ ਜਿਹੜੇ ਮੇਰੇ ਪਿੰਡ ਦੇ ਵਿੱਚ ਲੋਕਾਂ ਨੇ ਦਸ ਦਸ ਕਰੋੜ ਦਾ ਕਿੱਲਾ ਵੇਚਿਆ ਸੀ, ਕਹਿੰਦਾ ਉਹ ਨਾ ਹੁਣ ਵੱਡੀਆਂ ਵੱਡੀਆਂ ਕੋਠੀਆਂ ਪਾਈਆਂ, ਤੇ ਘਰੇ ਕੈਮਰੇ ਲਵਾਈ ਬੈਠੇ ਐ। ਕੈਮਰੇ ਜੀ ਦੇਖ ਲੈਂਦੇ ਆ, ਬਾਹਰ ਬੰਦ ਕੀਤਾ ਹੋਇਆ ਮੰਗਤਾ ਤਾਂ ਨਹੀਂ ਆ ਗਿਆ ਕਿਤੇ ਮੰਗਣ। ਦਸ ਰੁਪਏ ਮੰਗਤੇ ਨੂੰ ਦੇਣ ਨੂੰ ਨਹੀਂ ਹੈਗੇ, ਜਿਨ੍ਹਾਂ ਨੇ ਕਰੋੜਾਂ ਦੀਆਂ ਜ਼ਮੀਨਾਂ ਵੇਚੀਆਂ। ਪੱਲੇ ਕੱਲੀਆਂ ਕੋਠੀਆਂ ਤੇ ਗੱਡੀਆਂ ਗੁੱਡੀਆਂ ਰਹਿ ਗਈਆਂ ਬਾਈ। ਜ਼ਮੀਨ ਨੂੰ ਨਾ ਜੰਗ ਲੱਗਣੀ ਆ, ਨਾ ਸਿਉਂਕ ਲੱਗਣੀ ਆ, ਨਾ ਇਹਨੂੰ ਕੋਈ ਚੋਰੀ ਕਰ ਸਕਦਾ ਹੈ। ਜੇ ਇਹਦੇ ਦੀ ਰਾਖੀ ਕਰੋਗੇ, ਲੜੋਗੇ ਤਾਂ। ਹੁਣ ਤੁਸੀਂ ਉੱਠ ਖੜੇ ਕਿਉਂਕਿ ਸੋਡਾ ਚੌਦਾਂ ਪੰਦਰਾਂ ਸੌ ਕਿੱਲਾ ਵਿੱਚ ਆ ਗਿਆ, ਤਾਂ ਹੀ ਉੱਠੇ ਆ ਨਾ। ਸਾਡੇ ਜਿਹਦੇ ਘਰੇ ਅੱਗ ਲੱਗਦੀ ਹੈ ਉਹੀ ਮੁੜ ਕੇ ਉੱਠਦਾ ਵੀ ਅੱਗ ਤਾਂ ਸਾਡੇ ਘਰੇ ਆ ਗਈ, ਬਾਕੀ ਤਮਾਸ਼ਾ ਦੇਖਦੇ ਆ ਲੋਕ। ਇਹ ਭਾਨਾ ਬਰਨਾਲੇ ਜ਼ਿਲ੍ਹੇ 'ਚ ਪਿੰਡ ਪੈਂਦਾ, ਇਹਦਾ ਕੋਟ ਦੁੰਨਾ। ਨਵਦੀਪ ਜਲਵੇੜਾ ਹਰਿਆਣੇ 'ਚ ਪਿੰਡ ਹੈ, ਮੇਰਾ ਬਠਿੰਡੇ 'ਚ ਪਿੰਡ ਹੈ। ਅਸੀਂ ਤੁਹਾਡੇ ਪਿੰਡਾਂ ਦੇ ਸਰਪੰਚ ਬਣਨਾ, ਅਸੀਂ ਐਮਐਲਏ ਬਣਨਾ ਤੁਹਾਡੇ ਪਿੰਡਾਂ 'ਚ ਆ ਕੇ। ਜੇ ਤੜਫ ਹੈ, ਜੇ ਦਰਦ ਆ, ਤਾਂ ਤੁਰੇ ਫਿਰਦੇ ਆ। ਉਹ ਜੋਧਾ ਪਿੰਡ ਦੇ ਵਿੱਚ ਮੈਂ ਬੋਲਿਆ, ਬਹੁਤ ਵੱਡਾ ਪਿੰਡ ਆ, ਪੰਜ ਹਜ਼ਾਰ ਵੋਟ ਆ ਪਿੰਡ ਦੀ, ਗਿਆਰਾਂ ਬਾਰਾਂ ਸੌ ਕਿੱਲਾ ਉੱਥੇ ਪੈਲੀ ਆਈ ਆ। ਮੈਂ ਬੋਲਿਆ ਸੀ, ਮੈਂ ਕਿਹਾ ਜਿਹੜੀਆਂ ਵੋਟਾਂ ਬਣਾਈ ਜਾਂਦੇ ਆ ਪ੍ਰਵਾਸੀਆਂ ਦੀਆਂ, ਇਹ ਦੁੱਖ ਦੇਣਗੀਆਂ ਬਾਈ, ਕੰਡੇ ਬੀਜੀ ਜਾਂਦੇ ਆ। ਆਂਡਲੂ ਪਿੰਡ ਸੁਣੀ ਘਟਨਾ ਸਾਰਿਆਂ ਨੇ, ਸ਼ਰੇਆਮ ਉਹ ਕਹਿੰਦੇ ਆਵਾਂਗੇ, ਉਹ ਤਿਆਰ ਰਹੋ ਪਿੰਡ ਵਾਲੋ, ਲਲਕਰਦੇ ਆ ਕਿ ਨਹੀਂ? ਦਸ ਲੱਖ ਵੋਟ ਕੱਲੇ ਲੁਧਿਆਣੇ 'ਚ ਹੈ, ਚਾਲੀ ਬਿਆਲੀ ਕਰੋੜ ਆਬਾਦੀ ਦੋ ਸੂਬਿਆਂ ਦੀ, ਯੂਪੀ ਤੇ ਬਿਹਾਰ ਦੀ ਹੈ। ਜੇ ਦੋ ਢਾਈ ਕਰੋੜ ਬੰਦਾ ਇੱਥੇ ਵੋਟ ਆ ਕੇ ਬਣਾ ਕੇ ਬਹਿ ਗਿਆ, ਕਿੱਥੇ ਜਾਓਗੇ? ਜਿਹਦੀ ਵੋਟ ਉਹਦਾ ਰਾਜ, ਉਹਦੀ ਕੋਈ ਚੱਲਣੀ ਹੈ, ਉਹਦੇ ਐਮਐਲਏ, ਉਹਦੇ ਹੀ ਮੰਤਰੀ, ਉਹਦੇ ਹੀ ਮੁੱਖ ਮੰਤਰੀ। ਤੁਸੀਂ ਕਿੱਥੇ ਰਹੋਗੇ ਫਿਰ? ਅਸੀਂ ਨਹੀਂ ਕਹਿੰਦੇ, ਅਸੀਂ ਕੋਈ ਕਿਸੇ ਦੇ ਖਿਲਾਫ ਨਹੀਂ, ਕੋਈ ਫਿਰਕਾ ਪ੍ਰਸਤੀ ਨਹੀਂ, ਕੋਈ ਨਫ਼ਰਤ ਨਹੀਂ। ਸਾਡੇ ਤਾਂ ਗੁਰੂਆਂ ਦਾ ਸਿਧਾਂਤ ਇਹ ਰਿਹਾ, ਸਰਬੱਤ ਦੇ ਭਲੇ ਦਾ ਸਿਧਾਂਤ, ਮਾਨਸ ਕੀ ਜਾਤ ਸਭ ਇੱਕ ਹੀ ਪਹਿਚਾਨ ਦਾ ਸਿਧਾਂਤ। ਸਾਡੇ ਬੰਦੇ ਬਾਹਰ ਕੰਮ ਕਰਨ ਜਾਂਦੇ ਆ, ਜੀ ਸੱਦ ਕੇ ਕੰਮ ਕਰਨ ਆਓ, ਪਰ ਜੇ ਹਿਮਾਚਲ ਦੇ ਵਿੱਚ ਉੱਨੀ ਸੌ ਬਹੱਤਰ ਦਾ ਕਾਨੂੰਨ ਹੈ, ਤੁਸੀਂ ਨੌਕਰੀ ਨਹੀਂ ਲੈ ਸਕਦੇ ਜਾ ਕੇ, ਤੁਸੀਂ ਉੱਥੇ ਜ਼ਮੀਨ ਨਹੀਂ ਲੈ ਸਕਦੇ। ਜੇ ਉੱਨੀ ਸੌ ਬਾਹਠ ਦਾ ਰਾਜਸਥਾਨ ਦਾ ਕਾਨੂੰਨ ਹੈ, ਤੁਸੀਂ ਜ਼ਮੀਨਾਂ ਨਹੀਂ ਲੈ ਸਕਦੇ। ਪਿਛਲੇ ਸਾਲ ਦੇ ਵਿੱਚ ਆ ਤਿੰਨ ਚਾਰ ਮਹੀਨੇ ਪਹਿਲਾਂ ਹੀ ਉੱਤਰਾਖੰਡ ਦਾ ਮੁੱਖ ਮੰਤਰੀ ਪੁਸ਼ਕਰ ਧਾਮੀ, ਉਹਨੇ ਕਾਨੂੰਨ ਬਣਾਤਾ ਵੀ ਕੋਈ ਬਾਹਰਲਾ ਬੰਦਾ ਇੱਥੇ ਆ ਕੇ ਐਗਰੀਕਲਚਰ ਲੈਂਡ ਨਹੀਂ ਲੈ ਸਕਦਾ। ਨਾਗਾਲੈਂਡ ਦਾ ਕਾਨੂੰਨ ਆ, ਮਹਾਰਾਸ਼ਟਰ ਦਾ ਕਾਨੂੰਨ ਆ, ਤੇ ਪੰਜਾਬ 'ਚ ਕਿਉਂ ਨਹੀਂ ਬਣ ਰਿਹਾ? ਜਦੋਂ ਡੈਮੋਗ੍ਰਾਫੀ ਬਦਲ ਗਈ, ਛੱਬੀ 'ਚ ਮਰਦਮਸ਼ੁਮਾਰੀ ਹੋਣੀ ਹੈ, ਤੁਹਾਡੀ ਗਿਣਤੀ ਘਟ ਜਾਣੀ ਹੈ। ਨਾ ਤੁਹਾਡੀ ਸੱਭਿਅਤਾ ਜਿਉਂਦੀ ਰਵੇ, ਨਾ ਤੁਹਾਡੀ ਬੋਲੀ ਜਿਉਂਦੀ ਰਵੇ, ਨਾ ਤੁਹਾਡੀ ਪਛਾਣ ਜਿਉਂਦੀ ਰਵੇ, ਨਾ ਤੁਹਾਡਾ ਇਤਿਹਾਸ ਜਿਉਂਦਾ ਰਵੇ।
ਇਸ ਕਰਕੇ ਲੜਾਈ ਜ਼ਮੀਨਾਂ ਦੀ ਨਹੀਂ ਕੱਲੀਆਂ ਦੀ, ਲੜਾਈ ਤੁਹਾਡੀਆਂ ਨਸਲਾਂ ਦੀ, ਤੁਹਾਡੀ ਹੋਂਦ ਨੂੰ ਜਿਉਂਦਾ ਰੱਖਣ ਦੀ ਲੜਾਈ ਹੈ। ਇਹ ਸਮਝੋ, ਉਹ ਸਾਡਾ ਦਿਮਾਗ ਨਹੀਂ ਖਰਾਬ ਹੈਗਾ ਵੀ ਅਸੀਂ ਛੇ ਮਹੀਨੇ ਫਿਰਦੇ ਰਹੇ ਜੈਸਲਮੇਰ, ਬੀਕਾਨੇਰ, ਗੰਗਾਨਗਰ ਤੱਕ, ਦੱਖਣੀ ਮਾਲਵੇ ਦੇ ਜ਼ਿਲ੍ਹੇ ਸਾਰੇ, ਫਿਰੋਜ਼ਪੁਰ, ਲੁਧਿਆਣਾ, ਅਬੋਹਰ, ਫਾਜ਼ਿਲਕਾ ਦੇ ਪਿੰਡਾਂ 'ਚ। ਮੇਰਾ ਬਠਿੰਡਾ ਜ਼ਿਲ੍ਹਾ, ਇਹਦਾ ਬਰਨਾਲਾ ਜ਼ਿਲ੍ਹਾ, ਇਹਦਾ ਚਲੋ ਹਰਿਆਣੇ 'ਚ ਹੀ ਆ ਗਿਆ। ਅਸੀਂ ਤਾਂ ਸਤਲੁਜ ਦਾ ਪਾਣੀ ਵੀ ਨਹੀਂ ਪੀਂਦੇ ਸਾਡੇ ਜ਼ਿਲ੍ਹੇ ਦਾ। ਅਸੀਂ ਕਿਉਂ ਲੜੇ ਵੀ ਅੱਜ ਜ਼ਹਿਰਾਂ ਪਾਤੀਆਂ ਲੋਕੋ ਮਾਰਤੇ। ਅੱਸੀ ਅੱਸੀ ਪਰਸੈਂਟ ਲੋਕਾਂ ਨੂੰ ਕਾਲਾ ਪੀਲੀਆ, ਕੈਂਸਰ, ਸ਼ੂਗਰ, ਜੰਮਦੇ ਜਵਾਕਾਂ ਨੂੰ ਕੈਂਸਰ, ਅਪਾਹਜ, ਬੁੱਧੀ ਮੰਦ ਬੁੱਧੀ ਬੱਚੇ ਪੈਦਾ ਹੋ ਰਹੇ ਆ ਪਿੰਡਾਂ 'ਚ ਆ ਪਾਣੀਆਂ ਜ਼ਹਿਰਾਂ ਕਰਕੇ। ਪਰ ਕੀ ਸਾਡਾ ਲੋਕਾਂ ਨੇ ਸਾਥ ਦਿੱਤਾ? ਕੋਈ ਖੜਾ ਉੱਥੇ ਸਾਡੇ ਨਾਲ ਆ ਕੇ? ਤਿੰਨ ਕਰੋੜ ਬੰਦਾ ਪੀੜਤ ਆ ਰਾਜਸਥਾਨ ਤੇ ਪੰਜਾਬ ਦਾ ਉਹ ਜ਼ਹਿਰਾਂ ਵਾਲੇ ਪਾਣੀ ਨਾਲ, ਪਰ ਲੋਕ ਨਹੀਂ ਆਏ। ਆ ਮੈਂ ਹੁਣੇ ਹੀ ਗੱਡੀ 'ਚ ਆਉਂਦਾ ਵੀਡੀਓ ਸੁਣ ਰਿਹਾ ਸੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਵੀਸੀ, ਵਾਈਸ ਚਾਂਸਲਰ ਐ ਹੱਥ ਬੰਨੀ ਖੜਾ, ਕਿਹਦੇ ਅੱਗੇ? ਮੋਹਨ ਭਾਗਵਤ ਦੇ ਅੱਗੇ। ਮੋਹਨ ਭਾਗਵਤ ਕੌਣ ਆ? ਥੋੜਿਆਂ ਨੂੰ ਪਤਾ ਹੋਊ, ਆਪਣੇ ਇਹਨਾਂ ਨੂੰ ਤਾਂ ਇਹੀ ਨਹੀਂ ਪਤਾ ਹੈ ਕੌਣ ਆ ਉਹ, ਉਹ ਕਿਹੜੀ ਬਲਾ, ਉਹ ਕੀ ਚੀਜ਼ ਹੈ। ਮੋਹਨ ਭਾਗਵਤ ਆਰ ਐਸ ਐਸ ਰਾਸ਼ਟਰੀ ਸਵੈ ਸੇਵਕ ਸੰਘ ਦਾ ਮੁਖੀ ਹੈ। ਉਹਦੇ ਮੂਹਰੇ ਖੜਾ ਪਤਾ ਕੀ ਬੇਨਤੀਆਂ ਕਰ ਰਿਹਾ ਗੁਰੂ ਨਾਨਕ ਯੂਨੀਵਰਸਿਟੀ ਦਾ ਵਾਈਸ ਚਾਂਸਲਰ? ਕੀ ਕਹਿ ਰਿਹਾ ਕਿ ਜੀ ਗੁਰੂ ਨਾਨਕ ਦੇਵ ਦੀਆਂ ਸਿੱਖਿਆਵਾਂ ਨੂੰ ਆਪਾਂ ਚੇਅਰ ਸਥਾਪਿਤ ਕੀਤੀ ਜਾਵੇ, ਉਹਨਾਂ ਦੀਆਂ ਸਿੱਖਿਆਵਾਂ ਨੂੰ ਆਪਾਂ ਦੁਨੀਆ 'ਚ ਪ੍ਰਚਾਰਨਾ ਹੈ। ਹੁਣ ਸੰਘ ਜਿਹੜਾ ਸਾਰਾ ਕਰਮਕਾਂਡਾਂ ਤੇ ਖੜਾ ਹੈ, ਪਖੰਡਾਂ ਤੇ ਖੜਾ ਹੈ, ਸੰਘ ਦਾ ਮੁਖੀ ਵੀਰ ਸਾਵਰਕਰ, ਜਿਹਨੇ ਅੰਗਰੇਜ਼ਾਂ ਨੂੰ ਸਤਾਰਾਂ ਚਿੱਠੀਆਂ ਲਿਖੀਆਂ ਸੰਤਾਲੀ ਤੋਂ ਪਹਿਲਾਂ ਕਿ ਮੈਂ ਕੋਈ ਬਗਾਵਤ ਨਹੀਂ ਕਰੂੰਗਾ, ਮੈਨੂੰ ਮਾਫੀ ਦੇ ਦਿਓ, ਉਹ ਮਾਫੀ ਵੀਰ ਨੂੰ ਵੀਰ ਸਾਵਰਕਰ ਬਣਾ ਕੇ ਪੇਸ਼ ਕੀਤਾ ਜਾ ਰਿਹਾ, ਉਹਦੀਆਂ ਫਿਲਮਾਂ ਬਣ ਰਹੀਆਂ ਨੇ। ਉਹ ਜਿਹੇ ਬੰਦੇ ਜਿਹੜੇ ਸੰਘ ਦੇ ਮੁਖੀ ਨੇ, ਉਹ ਸਾਡੀਆਂ ਸਿੱਖਿਆਵਾਂ ਦਾ, ਗੁਰੂ ਨਾਨਕ ਦੀਆਂ ਸਿੱਖਿਆਵਾਂ ਦਾ, ਉਹਦੀ ਵਿਚਾਰਧਾਰਾ ਉਹਨਾਂ ਦੀ ਦਾ ਪ੍ਰਚਾਰ ਉਹ ਲੋਕ ਕਰਨਗੇ। ਤੁਹਾਡੀਆਂ ਯੂਨੀਵਰਸਿਟੀਆਂ, ਤੁਹਾਡੇ ਕਾਲਜ, ਤੁਹਾਡੀਆਂ ਯੂਨੀਵਰਸਿਟੀਆਂ ਜਿੰਨੇ ਵੀਸੀ ਹੈ, ਜਿੰਨੇ ਕਾਲਜਾਂ ਦੇ ਪ੍ਰਿੰਸੀਪਲ ਆ, ਜਿੰਨੇ ਸਕੂਲਾਂ ਦੇ ਹੈਡਮਾਸਟਰ ਆ, ਤੁਹਾਡੇ ਵੱਖ-ਵੱਖ ਅਦਾਰਿਆਂ ਦੇ ਡਾਇਰੈਕਟਰ ਹੈ, ਮੈਨੇਜਰ ਹੈ, ਸਾਰੇ ਆਰਐਸਐਸ ਨੇ ਆਪਣੇ ਬੰਦੇ ਫਿੱਟ ਕਰਤੇ। ਨਵੀਂ ਸਿੱਖਿਆ ਨੀਤੀ ਲੈ ਕੇ ਆ ਗਏ, ਵੀਹ ਸੌ ਵੀਹ ਐਜੂਕੇਸ਼ਨ ਪਾਲਿਸੀ। ਉਹਦੇ ਤਹਿਤ ਤੁਹਾਡੀ ਬੋਲੀ, ਤੁਹਾਡਾ ਸੱਭਿਆਚਾਰ, ਤੁਹਾਡਾ ਇਤਿਹਾਸ ਖਤਮ ਕੀਤਾ ਜਾਊ, ਤੋੜ ਮਰੋੜ ਕੇ ਪੇਸ਼ ਕੀਤਾ ਜਾਊ, ਤਬਾਹ ਕੀਤਾ ਜਾਊਗਾ। ਆਪਾਂ ਸੁਚੇਤ ਹੈਗੇ ਆ? ਪਿੰਡ ਪਮਾਲ ਦੇ ਵਿੱਚੋਂ ਬੀਬੀਆਂ ਬੈਠੀਆਂ, ਨੌਜਵਾਨ ਬੈਠੇ ਆ, ਮਾਵਾਂ ਭੈਣਾਂ ਬੈਠੀਆਂ। ਕੋਈ ਬੰਦੇ ਬਾਂਹ ਖੜੀ ਕਰੋ ਜਿਹੜੇ ਆਪਣੇ ਜਵਾਕਾਂ ਦੇ ਮਗਰ ਸਕੂਲ ਦੇ ਵਿੱਚ ਜਾ ਕੇ ਪੁੱਛਦੇ ਆ ਕਿ ਸਾਡੇ ਜਵਾਕ ਨੂੰ ਸਾਡੀ ਬੋਲੀ ਨਾਲ ਕਿੰਨਾ ਕੁ ਜੋੜਿਆ, ਇਤਿਹਾਸ ਨਾਲ ਕਿੰਨਾ ਕੁ ਜੋੜਿਆ। ਘਰੇ ਆਏ ਜਵਾਕ ਦੀ ਕਾਪੀ ਖੋਲਦੇ ਆ, ਕਿਤਾਬ ਖੋਲਦੇ ਵੀ ਕਿਹੜਾ ਇਤਿਹਾਸ ਸਾਡਾ ਜਵਾਕ ਪੜ੍ਹ ਰਿਹਾ, ਕਿੱਥੇ ਜੋੜ ਰਿਹਾ, ਦੱਸੋ ਜੀ।
ਕੋਈ ਤਾਂ ਸੂਰਮਾ ਮਿੱਤਰੋ, ਕੋਈ ਨਹੀਂ। ਇੱਥੇ ਬਾਬਾ ਇੱਕ ਬਾਬਾ ਜਾਂਦਾ, ਇੱਕ ਇੱਕ ਬਾਪੂ ਜਾਂਦਾ, ਬਾਕੀ ਇੱਥੇ ਹੁਣ ਆ ਜੇ ਫੋਨ ਬੋਕਰ ਵਾਲੇ ਆਗੂ ਦਾ, ਕਿਸੇ ਤੱਕੜੀ ਵਾਲੇ ਦਾ, ਪੰਜੇ ਵਾਲੇ ਦਾ, ਜਿਉਂ ਚੱਕੋਗੇ ਟਰਾਲੀਆਂ ਗੱਡੀਆਂ, ਚਲੋ ਜੀ, ਪੈਰੀਂ ਹੱਥ ਲਾਉਂਦੇ ਫਿਰਦੇ ਹੁੰਦੇ ਉੱਥੇ ਜਾ ਕੇ। ਉਹ ਯਾਰ ਜਿੱਥੇ ਸਾਡੀਆਂ ਨਸਲਾਂ ਤਿਆਰ ਹੋ ਰਹੀਆਂ ਨੇ। ਕਿਸੇ ਵਿਦਵਾਨ ਨੇ ਬਹੁਤ ਸੋਹਣੀ ਗੱਲ ਕਹੀ ਹੈ, ਕਹਿੰਦਾ ਜੀ ਇੱਕ ਸਾਲ ਦੀ ਯੋਜਨਾ ਬਣਾਉਂਦੇ ਹੋ ਤਾਂ ਫਸਲਾਂ ਬੀਜ ਲਓ, ਸਾਲ ਬਾਅਦ ਫਲ ਵੱਢ ਲਓਗੇ ਉਹਦਾ। ਜੇ ਦਸ ਵੀਹ ਸਾਲ ਦੀ ਯੋਜਨਾ ਬਣਾਉਂਦੇ ਹੋ, ਰੁੱਖ ਲਾਓ, ਦਸਾਂ ਵੀਹਾਂ ਸਾਲਾਂ ਬਾਅਦ ਫਲ ਲਾਓਗੇ। ਜੇ ਤੁਹਾਡੀ ਹਜ਼ਾਰਾਂ ਸਾਲ, ਸੈਂਕੜੇ ਸਾਲ ਦੀਆਂ ਯੋਜਨਾਵਾਂ, ਫਿਰ ਨਸਲਾਂ ਤਿਆਰ ਕਰੋ, ਨਸਲਾਂ। ਅਸੀਂ ਨਸਲਾਂ ਤਿਆਰ ਕਰ ਰਹੇ ਹਾਂ। ਸਾਡੀਆਂ ਨਸਲਾਂ ਦੇ ਵਿੱਚ ਕਿਹੜੀ ਮਾਨਸਿਕਤਾ ਭਰੀ ਜਾ ਰਹੀ ਹੈ, ਕਿਹੜਾ ਇਤਿਹਾਸ ਭਰਿਆ ਜਾ ਰਿਹਾ ਹੈ, ਕਿਹੜੀ ਬੋਲੀ ਪੜ੍ਹਾਈ ਜਾ ਰਹੀ ਹੈ, ਆਪਾਂ ਨੂੰ ਕੋਈ ਪਰਵਾਹ ਨਹੀਂ। ਤੇ ਬਚੋਗੇ ਕਿੱਥੋਂ? ਅਸੀਂ ਕਿਉਂ ਰੜਕਦੇ ਹਾਂ? ਅਸੀਂ ਇਹ ਗੱਲਾਂ ਦੱਸਦੇ ਹਾਂ ਲੋਕਾਂ ਨੂੰ ਵੀ ਸਾਡੇ ਨਾਲ ਆਹ ਵਾਪਰ ਰਿਹਾ ਹੈ, ਇਹ ਗੁੱਝੇ ਹਮਲੇ ਨੇ, ਬੜੀਆਂ ਡੂੰਘੀਆਂ, ਬੜੀਆਂ ਖਤਰਨਾਕ ਸਿਆਸਤਾਂ ਸਾਜ਼ਿਸ਼ਾਂ ਨੇ, ਜਿਹੜੀਆਂ ਸਾਨੂੰ ਸਮਝ ਵੀ ਨਹੀਂ ਪੈ ਰਹੀਆਂ। ਮੈਂ ਗਲਾਡਾ ਦਫ਼ਤਰ ਮੂਹਰੇ ਬੋਲਿਆ, ਮੈਂ ਕਿਹਾ ਵੀਹ ਸੌ ਪੰਜ ਦੇ ਵਿੱਚ ਟਰਾਈਡੈਂਟ ਫੈਕਟਰੀ ਲੱਗੀ ਧੌਲੇ, ਜ਼ਮੀਨ ਦੱਬੀ ਸਰਕਾਰ ਸੀ ਕਾਂਗਰਸ ਦੀ, ਲੋਕਾਂ ਦੇ, ਕਿਸਾਨਾਂ ਦੇ, ਮਜ਼ਦੂਰਾਂ ਦੇ ਗਿੱਟੇ ਤੋੜਤੇ ਪੁਲਿਸ ਨੇ ਮਾਰ ਕੇ, ਗੋਡੇ ਕੱਢਤੇ, ਮਾਰ ਮਾਰ ਡਾਂਗਾਂ, ਗੋਲੀਆਂ ਵੀ ਮਾਰੀਆਂ ਉੱਥੇ, ਬੰਦੇ ਫੱਟੜ ਕੀਤੇ। ਉੱਥੇ ਕਾਂਗਰਸੀਆਂ ਨੂੰ ਸੁੰਡੀ ਲੜ ਗਈ, ਲੈ ਜੀ ਤੂੰ ਕਾਂਗਰਸ ਦੇ ਖਿਲਾਫ ਕਿਉਂ ਬੋਲਦਾ? ਮੈਂ ਕਿਹਾ ਮੈਂ ਗਲਤ ਕੀ ਬੋਲਿਆ? ਵੀਹ ਸੌ ਤੇਰਾਂ ਦੇ ਵਿੱਚ ਲੈਂਡ ਐਕੁਜੀਸ਼ਨ ਐਕਟ ਆਇਆ, ਆ ਪਾਲਿਸੀ ਲੈ ਕੇ ਆਏ ਬਾਦਲ, ਉਹਦੇ ਬਾਦਲ ਵਾਲਿਆਂ ਨੂੰ ਚਲੂਣੇ ਲੜਨ ਲੱਗ ਗਏ, ਲੈ ਇਹ ਬਾਦਲਾਂ ਖਿਲਾਫ ਬੋਲਦਾ, ਹੱਦ ਹੋ ਗਈ ਯਾਰ। ਅਸੀਂ ਕਦੇ ਬਾਦਲਾਂ ਨਾਲ ਖੜ ਗਏ, ਕਦੇ ਬੌਕਰ ਨਾਲ ਖੜ ਗਏ, ਕਦੇ ਪੰਜੇ ਨਾਲ, ਕਦੇ ਤੱਕੜੀ ਨਾਲ, ਕਦੇ ਫੁੱਲ ਨਾਲ ਖੜ ਗਏ, ਕਦੇ ਪੰਜਾਬ ਨਾਲ ਖੜ ਕੇ ਦੇਖਿਆ? ਖੜੋਗੇ ਕਦੇ ਜਾ ਕੇ ਪੰਜਾਬ ਨਾਲ, ਪਾਣੀਆਂ ਨਾਲ, ਬੋਲੀ ਨਾਲ, ਧਰਤੀ ਨਾਲ, ਆਪਣੇ ਲੋਕਾਂ ਨਾਲ? ਨਹੀਂ ਖੜਨਾ। ਇਸੇ ਕਰਕੇ ਜੋਧਾ ਪਿੰਡ ਦੀ ਬਾਰਾਂ ਸੌ ਕਿੱਲਾ ਆਈ ਹੈ। ਤੁਹਾਡੇ ਪਿੰਡ ਦਾ ਸੁੱਖ ਨਾਲ ਇਕੱਠ ਬਹੁਤ ਸੋਹਣਾ, ਉਹਦੇ ਇਕੱਠ ਹੀ ਨਹੀਂ ਹੋਇਆ। ਮੈਂ ਪੁੱਛਿਆ ਕਿਉਂ ਨਹੀਂ ਹੋਇਆ? ਕਹਿੰਦੇ ਸਾਡੇ ਪਾਰਟੀਆਂ ਧੜੇਬਾਜ਼ੀ 'ਚ ਬਹੁਤ ਆ ਲੋਕ। ਲੈ ਉਹ ਯਾਰ ਅਸੀਂ ਤੁਹਾਨੂੰ ਵੋਟਾਂ ਲੈਣ ਖਾਤਰ ਆਏ ਆ ਤੁਹਾਡੇ ਕੋਲੇ? ਸਾਡੀ ਨਾ ਕੋਈ ਪਾਰਟੀ ਆ, ਨਾ ਕੋਈ ਠੱਪਾ ਪਾਰਟੀ ਦਾ। ਆ ਬੈਠਾ ਭਾਨਾ ਹੀ ਚੰਨੀ ਨੂੰ ਮਿਲਣ ਵਾਗੇ, ਪਹਿਲਾਂ ਕੈਪਟਨ ਨੂੰ ਮਿਲੇ, ਮੁੱਖ ਮੰਤਰੀ ਸੀ, ਫਿਰ ਚੰਨੀ ਨੂੰ ਮਿਲੇ, ਫਿਰ ਭਗਵੰਤ ਨੂੰ ਮਿਲੇ, ਤਿੰਨਾਂ ਮੁੱਖ ਮੰਤਰੀਆਂ ਨੂੰ ਮਿਲੇ ਵੀ ਪੰਜਾਬ ਦੇ ਅੰਦਰ ਇਹ ਕਾਨੂੰਨ ਬਣਾ ਦੇ, ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕਿਆ ਕਿ ਬਾਹਰਲਾ ਬੰਦਾ ਨੌਕਰੀ ਨਾ ਲੈ ਸਕਿਆ ਕਿ ਜਿਵੇਂ ਦੂਜੇ ਸੂਬਿਆਂ 'ਚ ਕਾਨੂੰਨ ਹੈ। ਬਹੁਤ ਗੱਲਾਂ ਹੋਰ ਮੁੱਦਿਆਂ ਤੇ ਗੱਲਾਂ ਬਾਤਾਂ ਹੋਈਆਂ। ਚੰਨੀ ਵੀ ਸਾਨੂੰ ਕਹਿੰਦਾ ਉਹ ਇਹ ਵੀ ਆਪਾਂ ਬਣਾ ਲਾਂਗੇ, ਤੁਸੀਂ ਪਾਰਟੀ 'ਚ ਆ ਜਾਓ, ਟਿਕਟ ਦਿੰਦੇ ਆ, ਪਹਿਲਾਂ ਐਮਐਲਏ ਮੰਤਰੀ ਦਾ ਬਣ ਜਾਓ। ਲੈ ਭਗਵੰਤ ਵੀ ਦੋ ਘੰਟੇ ਬਿਠਾਈ ਰੱਖਿਆ ਸਾਨੂੰ, ਕੋਈ ਗੱਲ ਨਹੀਂ, ਆ ਵੀ ਮੇਰੇ ਧਿਆਨ ਚ ਆ ਵੀ ਮੇਰੇ ਧਿਆਨ ਚ ਆ ਵੀ ਮੈਂ ਕਰੂੰਗਾ, ਆ ਵੀ ਮੈਂ ਕਰੂੰਗਾ, ਸਾਰੀਆਂ ਗੱਲਾਂ ਮੂਹਰੋਂ ਹੀ ਰੋਕ ਲਿਆ ਕਰੇ। ਅਖੀਰ ਤੇ ਅਸੀਂ ਉੱਠ ਕੇ ਜਦੋਂ ਆਏ, ਮੈਂ ਕਹਿਣਾ ਕਿਹਾ, ਮੈਂ ਕਿਹਾ ਬਾਈ ਜਿਹੜੀ ਕੁਰਸੀ ਤੇ ਤੂੰ ਬੈਠਾ ਨਾ, ਪਤਾ ਨਹੀਂ ਕਿੰਨੇ ਕੁ ਆਏ ਤੇ ਕਿੰਨੇ ਕੁ ਨੇ ਆਉਣਾ, ਤੈਨੂੰ ਪ੍ਰਮਾਤਮਾ ਨੇ ਸੇਵਾ ਦਾ ਮੌਕਾ ਦਿੱਤਾ, ਲੋਕਾਂ ਨੇ ਤੈਨੂੰ ਸਿਰ ਦਾ ਤਾਜ ਬਣਾਇਆ, ਕੁਛ ਪੰਜਾਬ ਲਈ ਕਰ ਜਾ ਯਾਰ। ਪਰ ਮੈਨੂੰ ਪਹਿਲਾਂ ਹੀ ਪਤਾ ਸੀ, ਕਿਉਂਕਿ ਅਸੀਂ ਇਕੱਠੇ ਰਹੇ ਹਾਂ ਪੀਪਲ ਪਾਰਟੀ ਵੇਲੇ ਦੇ, ਵੀ ਗੱਲਾਂ ਦਾ ਕੜਾਹ ਇਹਦੇ ਕੋਲੇ ਬਣਾ ਦਿੰਦਾ, ਲੋਕ ਉਂਗਲਾਂ ਚੱਟਦੇ ਸਿਰ ਹਿਲਾਈ ਜਾਂਦੇ, ਥੱਲੇ ਬੈਠੇ ਉੱਥੇ ਉਹ ਉਹ ਚੁਟਕਲੇ ਸੁਣਾਈ ਜਾਂਦਾ ਹੁੰਦਾ। ਕਦੇ ਕਹਿੰਦਾ ਮੈਂ ਤੁਹਾਨੂੰ ਪੈਂਚਰ ਲਾਉਣਾ ਸਿਖਾਉਣ ਵਾਲਾ, ਦੱਸ ਯਾਰ, ਹੈਂ ਵੀ ਤੂੰ ਮੁੱਦਿਆਂ ਦੀ ਗੱਲ, ਨੀਤੀ ਦੀ ਗੱਲ ਕਰ, ਪੈਂਚਰ ਲਾਉਣਾ ਸਿਖਾਏਗਾ ਹੁਣ ਤੂੰ? ਵੀ ਲੋਕ ਪੈਂਚਰਾਂ ਦੀਆਂ ਦੁਕਾਨਾਂ ਖੋਲ ਲੈਣਗੇ। ਕਦੇ ਰਿੱਛ ਦੀ ਕਹਾਣੀ ਤੋਰ ਲੈਂਦਾ, ਕਦੇ ਬਾਂਦਰ ਦੀ, ਕਦੇ ਬਿੱਲੇ ਦੀ, ਆਹ ਚੁਟਕਲਿਆ ਕਹਾਣੀਆਂ ਨਾਲ ਸਾਢੇ ਤਿੰਨ ਸਾਲ ਲੰਘਾਤੇ। ਕਿਸੇ ਮੁੱਦੇ ਤੇ, ਪਾਲਿਸੀ ਤੇ, ਨੀਤੀ ਤੇ, ਨਾ ਐਜੂਕੇਸ਼ਨ ਤੇ, ਨਾ ਹੈਲਥ ਤੇ, ਨਾ ਖੇਤੀਬਾੜੀ ਨੀਤੀ ਦੇ ਉੱਤੇ, ਨਾ ਕਿਸੇ ਹੋਰ ਮੁੱਦਿਆਂ ਤੇ ਗੱਲ ਹੀ ਨਹੀਂ ਕਰ ਰਿਹਾ। ਸਾਡਾ ਵੀ ਦੁਖਾਂਤ ਇਹੀ ਹੈ ਵੀ ਅਸੀਂ ਬਾਈ ਸ਼ੁਰੂ ਤੋਂ ਲੈ ਕੇ ਅੱਜ ਤੱਕ ਹਮੇਸ਼ਾ ਗੱਦਾਰਾਂ ਦਾ ਸਾਥ ਦਿੱਤਾ। ਇਹ ਗੱਲ ਚੇਤੇ ਰੱਖਿਓ, ਇਹ ਇਤਿਹਾਸ ਰਿਹਾ ਧਰਤੀ ਦਾ। ਇੱਥੇ ਜਿਹੜੇ ਮਰਦ ਹੁੰਦੇ ਆ, ਸੂਰਮੇ ਹੁੰਦੇ ਆ, ਉਹ ਮਾਰੇ ਜਾਂਦੇ ਆ, ਤੇ ਜਮਾਂ ਜਿਹੜੇ ਜੁੱਤੀ ਚੱਟ ਝੋਲੀ ਚੱਕ ਹੁੰਦੇ ਆ, ਉਹ ਰਾਜ ਕਰਦੇ ਹੁੰਦੇ ਆ। ਇਤਿਹਾਸ ਰਿਹਾ ਇਸ ਧਰਤੀ ਦਾ। ਸੂਰਮੇ ਬੰਦੇ ਹਮੇਸ਼ਾ ਮਰ ਜਾਂਦੇ ਆ ਜਾਂ ਜੇਲ੍ਹਾਂ ਤਾੜ ਦਿੱਤੇ ਜਾਂਦੇ ਆ, ਤੇ ਦੂਜੇ ਬੰਦੇ ਤੁਹਾਨੂੰ ਪਤਾ ਫਿਰ ਉਹਨਾਂ ਦੀਆਂ ਮਾਰਾਂ, ਗਿੱਦੜਾਂ ਦੀਆਂ ਮਾਰਾਂ, ਸ਼ੇਰਾਂ ਦੀਆਂ ਮਾਰਾਂ ਤੇ ਗਿੱਦੜ ਕਲੋਲਾਂ ਕਰਦੇ ਆ। ਸੋ ਮੁੱਦੇ ਬਹੁਤ ਗੰਭੀਰ ਨੇ। ਜੇ ਕਿਸੇ ਮੇਰੇ ਮਜ਼ਦੂਰ ਭਰਾ ਨੂੰ ਇਹ ਲੱਗਦਾ ਕਿ ਮੈਂ ਕੀ ਲੈਣਾ, ਜ਼ਮੀਨ ਜੱਟਾਂ ਦੀ ਜਾਂਦੀ ਹੈ, ਤਾਂ ਤੁਹਾਨੂੰ ਮੈਂ ਦੱਸ ਦਿੰਦਾ ਬਾਈ, ਇਸ ਵੇਲੇ ਦੁਨੀਆ ਦੀ ਸੱਤਰ ਪਰਸੈਂਟ ਧਰਤੀ ਐਗਰੀਕਲਚਰ ਲੈਂਡ, ਵਾਹੀਯੋਗ ਜ਼ਮੀਨ, ਉਪਜਾਊ ਜ਼ਮੀਨ ਦੁਨੀਆ ਦੇ ਬਾਰਾਂ ਬੰਦਿਆਂ ਕੋਲੇ ਆ, ਬਾਰਾਂ ਬੰਦਿਆਂ ਕੋਲੇ। ਜਿੰਨੇ ਮਹਾਦੀਪ ਹੈ, ਅਫਰੀਕਾ ਮਹਾਦੀਪ ਹੈ, ਏਸ਼ੀਆ ਮਹਾਦੀਪ ਹੈ, ਅਮਰੀਕਾ ਮਹਾਦੀਪ ਹੈ, ਯੂਰਪ ਮਹਾਦੀਪ ਹੈ, ਸਾਰੇ ਮਹਾਦੀਪਾਂ 'ਚ ਸੱਤਰ ਪਰਸੈਂਟ ਧਰਤੀ ਦੇ ਉੱਤੇ ਬਾਰਾਂ ਬੰਦੇ ਕਾਬਜ਼ ਹੋ ਚੁੱਕੇ ਆ। ਲੱਖਾਂ ਏਕੜਾਂ ਜ਼ਮੀਨ ਦੇ ਵਿੱਚ ਫਾਰਮ ਬਣੇ ਹੋਏ ਆ, ਮਸ਼ੀਨਰੀ ਕੰਮ ਕਰਦੀ ਆ। ਹੁਣ ਬੰਦੇ ਵੀ ਲੋਹੇ ਦੇ ਬਣਨ ਲੱਗ ਗਏ, ਰੋਬੋਟ ਆ ਗਏ। ਬੰਦੇ ਬੁੰਦੇ ਨਹੀਂ, ਜਿਹਨੂੰ ਐਂ ਲੱਗਦਾ ਵੀ ਮੈਂ ਤਾਂ ਦਿਹਾੜੀ ਕਰਨੀ ਆ, ਚਾਹੇ ਕਿਸਾਨ ਜ਼ਿਮੀਂਦਾਰ ਦੇ ਖੇਤ ਕਰਾਂ ਤੇ ਚਾਹੇ ਮੈਂ ਕਿਸੇ ਵੱਡੇ ਘਰਾਣੇ ਦੇ ਖੇਤ 'ਚ ਕਰਾਂ, ਉੱਥੇ ਮਜ਼ਦੂਰੀਆਂ ਨਹੀਂ ਹੋਣੀਆਂ ਬਾਈ। ਇੱਕ ਗੱਲ ਯਾਦ ਰੱਖ ਲਿਓ ਵੀ ਜਿਹੜੇ ਬੰਦੇ ਦਾ, ਜਿਹੜੀ ਸਰਕਾਰ ਦਾ, ਜਿਹੜੀ ਹਕੂਮਤ ਦਾ, ਜਿਹੜੇ ਘਰਾਣੇ ਦਾ ਧਰਤੀ ਤੇ ਕਬਜ਼ਾ ਹੈ, ਉਹਦਾ ਭੋਜਨ ਤੇ ਕਬਜ਼ਾ ਹੈ। ਜਿਹਦਾ ਭੋਜਨ ਤੇ ਕਬਜ਼ਾ, ਉਹ ਦੁਨੀਆ ਤੇ ਕਬਜ਼ਾ ਕਰੂਗਾ। ਕਿਉਂ? ਧਰਤੀ ਘਟ ਰਹੀ ਹੈ, ਆਬਾਦੀ ਵੱਧ ਰਹੀ ਹੈ। ਤੁਹਾਡੇ ਸਾਹਮਣੇ ਹੈ, ਤੁਹਾਡਾ ਲੁਧਿਆਣਾ ਜ਼ਿਲ੍ਹਾ ਕੈ ਪਿੰਡਾਂ ਦੀ ਜ਼ਮੀਨ ਖਾ ਗਿਆ? ਪੰਜਾਹ ਪਿੰਡਾਂ ਦੀ ਜ਼ਮੀਨ ਖਾ ਗਿਆ ਪਿਛਲੇ ਵੀਹ ਸਾਲਾਂ 'ਚ। ਜਲੰਧਰ ਕਿੰਨੇ ਪਿੰਡਾਂ ਦੀ ਜ਼ਮੀਨ ਖਾ ਗਿਆ? ਮੋਹਾਲੀ, ਖਰੜ ਕਿੰਨੇ ਪਿੰਡਾਂ ਦੀ ਜ਼ਮੀਨ ਖਾ ਗਿਆ? ਪਟਿਆਲਾ ਕਿੰਨੇ ਪਿੰਡਾਂ ਦੀ ਜ਼ਮੀਨ ਖਾ ਗਿਆ?
ਬਾਕੀ ਜ਼ਿਲ੍ਹੇ ਕਿੱਲੇ ਕਿੰਨੇ ਜ਼ਮੀਨ ਤਾਂ ਘਟ ਰਹੀ ਹੈ, ਧਰਤੀ ਤਾਂ ਘਟ ਰਹੀ ਆ। ਇਸ ਕਰਕੇ ਕਦੇ ਕਾਲੇ ਕਾਨੂੰਨ ਲਿਆਉਂਦੇ ਆ, ਕਦੇ ਕੋਈ ਨੀਤੀ, ਕਦੇ ਕੋਈ ਨੀਤੀ ਲਿਆਉਂਦੀ ਹੈ। ਹੁਣ ਜਿਹੜੇ ਕੋਈ ਵਿਚਾਰਾ ਦੁਕਾਨਦਾਰ ਆ, ਮੰਨ ਲਓ ਉਹ ਸਾਹਮਣੇ ਦੁਕਾਨ ਹੈ ਕਿਸੇ ਦੀ, ਆਹ ਦੁਕਾਨ ਆ ਕਾਹਦੀ ਆ, ਗੁਰਦੀਪ ਇਹ ਦੁਕਾਨ ਵਾਲਾ, ਉਹ ਪਰੇ ਜਨਰਲ ਸਟੋਰ ਵਾਲਾ, ਇਹਨਾਂ ਨੂੰ ਲੱਗਦਾ ਵੀ ਅਸੀਂ ਤਾਂ ਕੀ ਲੈਣਾ, ਜ਼ਮੀਨਾਂ ਜਾਣਗੀਆਂ, ਅਸੀਂ ਤਾਂ ਆਪਣੀਆਂ ਟੌਫੀਆਂ ਟੂਫੀਆਂ ਬਿਸਕੁਟ ਤੇ ਬੱਲਮ ਬੁੱਲਮ ਜੇ ਵੇਚਣੇ ਆ, ਅਸੀਂ ਤਾਂ ਵੇਚੀ ਜਾਵਾਂਗੇ। ਐਂ ਲੱਗਦਾ। ਸੋਡੇ ਲੁਧਿਆਣੇ ਦੇ ਵਿੱਚ ਦੋ ਤਿੰਨ ਮਾਲ ਵੱਡੇ ਬਣ ਗਏ, ਐਮਬੀਡੀ ਮਾਲ, ਬੇ ਮਾਲ ਤੇ ਇੱਕ ਹੋਰ ਪਤਾ ਨਹੀਂ ਕਿਹੜਾ ਬਣਿਆ, ਡੀ ਮਾਰਟ ਖੁੱਲ ਗਿਆ। ਜਿੰਨਾ ਸਮਾਨ ਆਨਲਾਈਨ ਐਮਾਜ਼ੋਨ ਤੇ ਹੋਰ ਕਈ ਥਾਵਾਂ ਤੋਂ ਘਰਾਂ 'ਚ ਆਉਣ ਲੱਗ ਗਿਆ। ਇਹ ਜਿੰਨਾ ਜਿੰਨਾ ਤੁਹਾਡਾ ਘੰਟਾ ਘਰ ਆ ਲੁਧਿਆਣੇ ਦਾ ਚੌੜਾ ਬਾਜ਼ਾਰ ਹੈ, ਉਹ ਸਾਰੀਆਂ ਦੁਕਾਨਾਂ ਖਤਮ ਹੋ ਗਈਆਂ। ਇਹਦੀ ਉਦਾਹਰਨ ਮੈਂ ਬਠਿੰਡੇ ਦਿੱਤੀ ਸੀਗੀ, ਰਿਲਾਇੰਸ ਮਾਰਕੀਟ ਰੋਕੀ ਅਸੀਂ ਵੀਹ ਸੌ ਵੀਹ ਦੇ ਵਿੱਚ ਕਿਸਾਨੀ ਮੋਰਚੇ ਵੇਲੇ ਅਸੀਂ ਬੰਦ ਕਰਤੀ ਬਠਿੰਡੇ। ਸੱਠ ਲੱਖ ਰੁਪਏ ਦੀ ਇੱਕ ਦਿਨ ਦੀ ਸੇਲ ਸੀ, ਸੂਈ ਤੋਂ ਲੈ ਕੇ ਹਰ ਸਮਾਨ ਉੱਥੋਂ ਮਿਲਦਾ ਸੀ। ਉਦੋਂ ਬਾਅਦ ਧੋਬੀ ਬਾਜ਼ਾਰ ਆ ਬਠਿੰਡੇ, ਮੈਂ ਉੱਥੇ ਵਗ ਗਿਆ, ਦੁਕਾਨਦਾਰ ਸੇਠ ਇਕੱਠੇ ਕਰ ਲਏ। ਮੈਂ ਕਿਹਾ ਬਾਈ ਇਹ ਜਿੱਦੇ ਦੀ ਉਹ ਮਾਰਕੀਟ ਬੰਦ ਆ, ਅਸਰ ਹੋਇਆ? ਕਹਿੰਦੇ ਪੂਰਾ ਹੀ ਅਸਰ ਹੈ, ਸਾਡੇ ਇੱਥੇ ਚਹਿਲ ਪਹਿਲ ਹੋ ਗਈ, ਰੌਣਕ ਵੱਧ ਗਈ, ਗਾਹਕ ਆਉਣ ਲੱਗ ਗਿਆ। ਉਹ ਸੱਠ ਲੱਖ ਰੁਪਏ ਇੱਕੋ ਦੁਕਾਨ ਤੇ ਜਾਣਾ ਸੀ, ਉਹ ਕਿੰਨੀਆਂ ਦੁਕਾਨਾਂ ਤੇ ਘੁੰਮਣ ਲੱਗ ਗਿਆ। ਮੈਂ ਭਰਾ ਉਹ ਸਾਡੇ ਨਾਲ ਬੈਠੋ, ਸਾਡੀ ਮਾਰਕੀਟ ਬੰਦ ਕੀਤੀ ਹੋਈ ਹੈ। ਕਹਿੰਦੇ ਨਹੀਂ ਇਹ ਕੰਮ ਨਹੀਂ, ਇਹ ਤੁਹਾਡਾ ਹੀ ਕੰਮ ਹੈ। ਮੈਂ ਤੁਹਾਡਾ ਕੰਮ ਫਿਰ ਕੀ ਹੈ? ਸੋ ਇਹ ਜਿਹੜੇ ਹਾਲਾਤ ਨੇ ਅਸਲ ਦੇ ਵਿੱਚ ਇਹ ਜਿਹੜੀ ਲੜਾਈ ਆ, ਜਿਹੜਾ ਬੰਦਾ ਇੱਥੇ ਪੈਦਾ ਹੋਇਆ, ਰੋਟੀ ਖਾਂਦਾ, ਸਾਹ ਲੈਂਦਾ, ਇਹ ਲੜਾਈ ਬਾਈ ਉਹਦੀ ਹੈ, ਨਾ ਕਿਸਾਨ ਦੀ ਹੈ, ਨਾ ਮਜ਼ਦੂਰ ਦੀ ਹੈ, ਨਾ ਮੁਲਾਜ਼ਮ ਦੀ ਹੈ। ਇਹ ਸਾਰਿਆਂ ਦੀ ਸਾਂਝੀ ਲੜਾਈ ਹੈ, ਇਕੱਠੇ ਹੋ ਕੇ ਲੜਨੀ ਪੈਣੀ ਆ। ਨਹੀਂ ਤੁਹਾਡਾ ਫਿਰ ਚਾਰ ਸੌ ਕਿੱਲਾ ਰਹਿ ਗਿਆ, ਤਿਆਰੀ ਕਰ ਲਓ, ਐਡਾ ਵੱਡਾ ਪਿੰਡ ਉੱਜੜੂਗਾ ਯਾਰ। ਕਮਾਲ ਦੀ ਗੱਲ ਹੈ, ਅਠਾਰਾਂ ਉੱਨੀ ਸੌ ਕਿੱਲਾ ਪੈਲੀ ਆ, ਚੌਦਾਂ ਸੌ ਕਿੱਲਾ ਲੈਂਡ ਪੂਲਿੰਗ ਨੀਤੀ ਦੇ ਵਿੱਚ ਆ ਗਿਆ। ਤੁਸੀਂ ਤਾਂ ਫਿਰ ਵੇਚ ਕੇ ਹੀ ਜਾਓਗੇ ਘਰ ਬਾਰ, ਹੋਰ ਕੀ ਕਰੋਗੇ? ਤੇ ਜਿਹੜੇ ਬੰਦੇ ਇੱਕ ਵਾਰੀ ਉੱਜੜ ਜਾਂਦੇ ਆ, ਜੀ ਕਰਦਾ ਕਿਸੇ ਬੰਦੇ ਦਾ ਪਿੰਡੋਂ ਛੱਡ ਕੇ ਜਾਣ ਨੂੰ? ਬਾਹਰਲੇ ਮੁਲਕ ਨੂੰ ਕਿੰਨੇ ਕੁ ਵਾਗੇ ਬਾਈ? ਹੈਂ, ਬਹੁਤ ਗਏ, ਮੁੜਨਗੇ? ਹੁਣ ਮੈਨੂੰ ਗੱਲ ਦਾ ਜਵਾਬ ਦਿਓ, ਸਾਡੇ ਪਹਿਲੇ ਗੁਰੂ ਤੋਂ ਲੈ ਕੇ ਦਸ ਗੁਰੂਆਂ ਤੱਕ ਕਦੇ ਖੰਡਾ ਖੜਕਾਇਆ, ਕਦੇ ਕਲਮਾਂ ਵਾਹੀਆਂ, ਕਦੇ ਆਪਣੇ ਵਿਚਾਰਾਂ ਨਾਲ ਲੜਾਈ ਲੜੀ ਲੜੀ ਆ ਨਾ? ਗੁਰੂ ਗੋਬਿੰਦ ਸਿੰਘ ਨੇ ਆਪਣਾ ਪਰਿਵਾਰ ਕੁਰਬਾਨ ਕਰਤਾ। ਕਾਹਦੇ ਲਈ ਕਰਤਾ? ਸਾਡੀ ਪਛਾਣ ਲਈ। ਰੌਲਾ ਕੀ ਸੀ? ਉਹ ਕਹਿੰਦੇ ਆਪਣੀ ਪਛਾਣ ਛੱਡ ਦਿਓ, ਸਾਡੇ ਚ ਆ ਜਾਓ। ਉਹ ਕਹਿੰਦੇ ਨਹੀਂ, ਸਾਡੀ ਪਛਾਣ ਵੀ ਵੱਖਰੀ ਹੈ, ਸਾਡੇ ਸਿਧਾਂਤ, ਸਾਡੇ ਅਸੂਲ ਵੀ ਵੱਖਰੇ ਹੈ, ਸਾਡੀ ਵਿਚਾਰਧਾਰਾ ਵੀ ਵੱਖਰੀ ਹੈ, ਅਸੀਂ ਨਹੀਂ ਆਉਣਾ, ਸਾਨੂੰ ਪਰਿਵਾਰ ਨੂੰ ਕੁਰਬਾਨ ਕਰਨਾ ਮਨਜ਼ੂਰ ਹੈ, ਜੰਗਾਂ ਲੜਨੀਆਂ ਮਨਜ਼ੂਰ ਨੇ। ਇਹੀ ਲੜਾਈ ਸੀ ਨਾ। ਸਾਡੀ ਖਾਤਰ ਸਾਡੇ ਗੁਰੂ ਪਰਿਵਾਰ ਕੁਰਬਾਨ ਕਰ ਗਏ, ਸਾਡੇ ਯੋਧੇ ਜੰਗਾਂ ਲੜ ਗਏ, ਹਿੱਕਾਂ ਦੇ ਗੋਲੀਆਂ ਖਾ ਗਏ, ਸਾਡੀਆਂ ਮਾਵਾਂ ਨੇ ਟੋਟੇ ਕਰਕੇ ਬੱਚੇ ਝੋਲੀਆਂ 'ਚ ਪਵਾ ਲਏ, ਬਰਛਿਆਂ ਨੇਜਿਆਂ ਦੇ ਉੱਤੇ ਸਾਡੇ ਬੱਚੇ ਟੰਗੇ ਗਏ, ਖੋਪੜੀਆਂ ਲਾਹੀਆਂ ਗਈਆਂ, ਆਰਿਆਂ ਨਾਲ ਚੀਰੇ ਗਏ, ਚਰਖੜੀਆਂ ਤੇ ਚਾੜੇ ਗਏ।
ਅੱਜ ਅਸੀਂ ਚੰਦ ਡਾਲਰਾਂ ਪਿੱਛੇ ਉਹ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਜ਼ਮੀਨਾਂ ਵੇਚ, ਘਰ ਵੇਚ, ਤੁਹਾਡੀ ਉੱਥੇ ਨਾ ਪਛਾਣ ਰਹਿਣੀ ਆ ਜਾ ਕੇ, ਨਾ ਕੋਈ ਵਜੂਦ, ਨਾ ਕੋਈ ਬੋਲੀ, ਨਾ ਕੋਈ ਸੱਭਿਆਚਾਰ, ਨਾ ਕੋਈ ਇਤਿਹਾਸ ਜਿਉਂਦਾ ਰਹਿਣਾ। ਉਹ ਬਾਹਰਲੇ ਜਵਾਕ ਆਉਂਦੇ ਆ, ਉਹ ਮਿਲਦੇ ਆ ਕਈ ਵਾਰੀ ਇੰਗਲੈਂਡ ਇੰਗਲੂੰਡ ਜਾ ਕੇ ਤੇ ਹੋਰ ਜੰਮੇ ਆ, ਉਹ ਹੋਰ ਹੀ ਆ ਜਿਵੇਂ ਕੁੱਕੜ ਨਹੀਂ ਹੁੰਦੇ ਬਲੈਲਰ, ਉਹਨਾਂ ਵਰਗੇ ਆ ਉਹ। ਉਹ ਬੋਲੀ ਪੰਜਾਬੀ ਪਤਾ ਕਿਹੜੀ ਬੋਲਦਾ? ਮੈਂ ਖਾਣਾ ਮੰਗਦਾ ਆ, ਮੈਂ ਜਾਣਾ ਮੰਗਦਾ ਆ। ਮੰਗਦਾ ਕੀ ਹੁੰਦਾ? ਮੈਂ ਕਿਹਾ ਪੰਜਾਬੀ ਦਾ ਵੀ ਨਾਸ ਮਾਰੀ ਜਾਂਦੇ ਹੋ। ਨਾਲੇ ਬਾਹਰ ਸੌਖਾ ਨਹੀਂ ਬਾਈ। ਕੈਨੇਡਾ ਦੇ ਵਿੱਚ ਪਿਛਲੇ ਇੱਕ ਡੇਢ ਮਹੀਨੇ 'ਚ ਚਾਰ ਪੰਜ ਬੰਦੇ ਮਾਰਤੇ ਗੈਂਗਸਟਰਾਂ ਨੇ ਫਿਰੌਤੀ ਲੈਣ ਦੇ ਚੱਕਰ 'ਚ। ਫੋਨ ਕਰਦੇ ਆ, ਲੱਖ ਡਾਲਰ ਦੇ ਦਿਓ, ਦੋ ਲੱਖ ਡਾਲਰ ਦੇ ਦਿਓ। ਕੈਨੇਡਾ ਦੇ ਵਿੱਚ ਇੱਥੇ ਜੇ ਕੁੱਤਾ ਵੀ ਮਰ ਜਾਏ ਉਹਦੀ ਪੁੱਛ ਗਿੱਛ ਹੋ ਜੂ, ਕੈਨੇਡਾ ਦੇ ਵਿੱਚ ਬੰਦਾ ਮਰਨ ਦੀ ਵੀ ਇੰਨੀ ਪੁੱਛ ਗਿੱਛ ਹੈ ਨਹੀਂ, ਕੋਈ ਨਹੀਂ ਪੁੱਛਦਾ। ਪੁਲਿਸ ਇਹ ਕਹਿ ਦਿੰਦੀ ਹੈ ਕਿਸੇ ਨੂੰ ਕੁਛ ਨਹੀਂ ਕਹਿਣਾ, ਸਾਨੂੰ ਬੁਲਾਓ ਅਸੀਂ ਆਵਾਂਗੇ, ਉਦੋਂ ਨੂੰ ਘੋਗਾ ਜਿੱਤ ਕਰਕੇ ਤੁਰ ਜਾਂਦੇ ਆ। ਸੋ ਮੂਸਾ ਭੱਜਾ ਮੌਤ ਦੇ ਅੱਗੇ ਮੌਤ ਖੜੀ। ਜਿਹੜਾ ਬੰਦਾ ਆਪਣੀ ਧਰਤੀ ਮਾਂ ਨੂੰ ਛੱਡ ਕੇ ਭਗੌੜਾ ਹੁੰਦਾ ਆ, ਪੰਜਾਬ ਦੀ ਧਰਤੀ ਨੂੰ ਛੱਡ ਕੇ ਭਗੌੜਾ ਹੋਊ, ਜਿਹਦੀ ਖਾਤਰ ਖੂਨ ਡੁੱਲਿਆ, ਸਿਰ ਲੱਗੇ ਆ, ਫਾਂਸੀਆਂ ਤੇ ਚੜੇ ਆ, ਕਾਲ ਕੋਠੜੀਆਂ 'ਚ ਗਏ ਆ, ਉਹ ਬੰਦੇ ਨੂੰ ਕਿਤੇ ਵੀ ਜੱਗ ਜਹਾਨੀ ਢੋਈ ਨਹੀਂ ਮਿਲਣੀ।
ਇੱਕ ਨਾ ਮਾੜਾ ਜਿਹਾ ਆਹ ਸੂਹ ਚਾਨਣ ਪਾ ਇਹਨਾਂ ਨੇ ਨਾ, ਆ ਦੇਖ ਪੰਜਾਬ ਦਾ ਮੀਡੀਆ ਕਿਵੇਂ ਖਰੀਦਿਆ ਖਬਰ ਦਿਖਾ ਮਾੜਾ ਜਿਹਾ।
ਹਾਂ ਹਾਂ, ਇਹ ਬੋਲਿਆ ਵੈਸੇ ਮੈਂ ਗੱਲ। ਇੱਕ ਮੈਨੂੰ ਦੱਸੋ ਵੀ ਤੁਸੀਂ ਚੌਦਾਂ ਸੌ ਏਕੜ ਤੁਹਾਡੇ ਕੋਲੇ ਪੈਲੀ ਹੈ ਜਿਹੜੀ ਲੈਂਡ ਪੂਲਿੰਗ ਚ ਆਈ ਹੈ, ਕੀ ਚੌਦਾਂ ਸੌ ਏਕੜ ਦੇ ਵਿੱਚੋਂ ਕੋਈ ਵੀ ਬੰਦਾ ਇੱਕ ਮਰਲਾ ਜ਼ਮੀਨ ਦੇਣ ਨੂੰ ਤਿਆਰ ਹੈਗਾ? ਆ ਅੱਜ ਇਹਨਾਂ ਦੇ ਖਰੀਦੇ ਹੋਏ ਜੁੱਤੀ ਚੱਟ ਮੀਡੀਆ ਨੇ ਖਬਰਾਂ ਚਲਾ ਰਿਹਾ। ਹਾਂ, ਇਹ ਕਹਿੰਦੇ ਵੀ ਇੱਕ ਸੌ ਤੀਹ ਕਿਸਾਨ ਲੈਂਡ ਪੂਲਿੰਗ ਨੀਤੀ ਦਾ ਜ਼ਮੀਨ ਦੇਣ ਨੂੰ ਹੋਏ ਤਿਆਰ। ਕੱਲ ਲੁਧਿਆਣਾ ਡੀਸੀ ਬੋਲ ਰਿਹਾ, ਸੁਣਿਆ ਤੁਸੀਂ? ਹਾਂ, ਕੱਲ ਬੋਲੀ ਜਾਂਦਾ ਉਹ ਵੀ ਕਿਸਾਨ ਤਿਆਰ ਹੋ ਗਏ, ਲੋਕ ਤਿਆਰ ਹੋ ਗਏ। ਕਿਉਂ ਭਰਮ ਫੈਲਾਇਆ ਜਾ ਰਿਹਾ ਵੀ ਮੋਹਾਲੀ ਨੂੰ ਲੱਗੇ ਲੁਧਿਆਣੇ ਵਾਲੇ ਤਿਆਰ ਹੋ ਗਏ, ਲੁਧਿਆਣੇ ਲੱਗੇ ਮੋਹਾਲੀ ਵਾਲੇ ਪਟਿਆਲੇ ਵਾਲੇ ਤਿਆਰ ਹੋ ਗਏ, ਆਪਾਂ ਵੀ ਦੇ ਦਿਓ। ਇਹ ਬਹੁਤ ਚਾਲਾਂ ਚੱਲਣਗੇ ਬਈ, ਇਹ ਬੜੀਆਂ ਤਕੜਮਬਾਜ਼ੀਆਂ ਖੇਡਣਗੇ, ਪਰ ਚੁਕੰਨੇ ਰਹਿਣਾ, ਜਾਗਦੇ ਰਹਿਣਾ। ਕੌਮਾਂ ਹਮੇਸ਼ਾ ਲੜਨ ਵਾਲੀਆਂ, ਸੰਘਰਸ਼ ਕਰਨ ਵਾਲੀਆਂ ਜਿਉਂਦੀਆਂ ਰਹਿੰਦੀਆਂ। ਜਿਹੜੀਆਂ ਕੌਮਾਂ ਦਰਵਾਜ਼ੇ ਭੇੜ ਲੈਂਦੀਆਂ, ਬੂਹੇ ਭੇੜ ਲੈਂਦੀਆਂ, ਜਿਹੜੀਆਂ ਕੌਮਾਂ ਨਿਖਿੱਧ ਹੋ ਜਾਂਦੀਆਂ, ਵੇਸਲੀਆਂ ਹੋ ਕੇ ਸੌਂ ਜਾਂਦੀਆਂ ਨੇ, ਉਹ ਕੌਮਾਂ ਦਾ ਦੁਨੀਆ ਤੋਂ ਨਾਮੋ ਨਿਸ਼ਾਨ ਮਿਟ ਜਾਣਾ, ਮਿਟਦਾ ਰਿਹਾ। ਤੇ ਸਾਡੇ ਨਾਲ ਕਦੇ ਉਹ ਨਾ ਹੋਵੇ ਵੀ ਹੜੱਪਾ ਸੱਭਿਅਤਾ ਕੋਈ ਹੁੰਦੀ ਸੀ ਤੇ ਅੱਜ ਅਲੋਪ ਹੋ ਗਈ, ਪੜ੍ਹੀ ਜਾਂਦੀ ਹੈ ਕਿਤਾਬਾਂ 'ਚ, ਥੱਲੋਂ ਪੱਥਰ ਨਿਕਲਦੇ ਆ, ਉੱਤੇ ਲਿਪੀ ਲਿਖੀ ਮਿਲਦੀ ਹੈ, ਉਹ ਲਿਪੀ ਦੀ ਸਮਝ ਨਹੀਂ ਆਉਂਦੀ ਲਿਪੀ ਕਿਹੜੀ ਹੈ। ਸਾਡੀ ਵੀ ਕਿਤੇ ਗੁਰਮੁਖੀ ਲਿਪੀ ਐਂ ਪੜ੍ਹੀ ਜਾਇਆ ਕਰੇ ਵੀ ਇੱਥੇ ਆਹ ਲਿਪੀ ਦੇ ਲੋਕ ਵੀ ਰਹਿੰਦੇ ਸੀ। ਸਾਨੂੰ ਦੁਸ਼ਮਣ ਨਹੀਂ ਕੋਈ ਮਾਰ ਸਕਦਾ, ਅਸੀਂ ਆਪਦੇ ਪੈਰੋਂ ਮਰਾਂਗੇ।
ਦੋ ਕੁ ਮਿੰਟ ਗੱਲਾਂ ਕਰਨੀਆਂ ਨੇ ਗੀਆਂ, ਧਿਆਨ ਤੇ ਗੌਰ ਨਾਲ ਸੁਣਨੀਆਂ।
ਗੱਲ ਕੀ ਆ, ਬੇਨਤੀ ਕੀ ਆ ਕਿ ਸਾਡੇ ਹਾਲਾਤ ਬਣੇ ਕਿਉਂ ਨੇ? ਲੈਂਡ ਪੂਲਿੰਗ ਦੀ ਨੀਤੀ ਬਾਰੇ ਤੁਹਾਨੂੰ ਸਭ ਨੂੰ ਪਤਾ ਹੈ, ਪਰ ਇਸ ਚੀਜ਼ ਤੇ ਚਰਚਾ ਕਰਨੀ ਹੈ ਕਿ ਇਹ ਹਾਲਾਤ ਪੰਜਾਬ ਦੇ ਦਿਨ ਪ੍ਰਤੀ ਦਿਨ ਪ੍ਰਤੀ ਕਿਉਂ ਬਣਦੇ ਜਾਂਦੇ ਨੇਗੇ। ਸਭ ਤੋਂ ਵੱਡੀ ਸਮਝਣ ਵਾਲੀ ਗੱਲ ਇਹੀ ਹੈ ਕਿ ਕਿਉਂਕਿ ਸਾਡੇ ਵਿੱਚ ਆਪਣੇ ਵਿੱਚ ਏਕਤਾ ਨਹੀਂ ਹੈਗੀ। ਜਿੱਦਣ ਸਾਡੀ ਏਕਤਾ ਹੋਊਗੀ, ਕੋਈ ਦੁਨੀਆ ਦਾ ਮਾਈ ਦਾ ਲਾਲ ਸਾਨੂੰ ਹਿਲਾ ਨਹੀਂ ਸਕਦਾ। ਇਸ ਕਰਕੇ ਅੱਜ ਸਾਡੇ ਜਿਹੜੇ ਲੜਨ ਵਾਲੇ ਲੋਕ ਨੇਗੇ, ਉਹ ਲੜਨ ਲੜਨ ਵਾਲੇ ਲੋਕਾਂ ਉੱਪਰ ਚਿੱਕੜ ਉਛਾਲਿਆ ਜਾ ਰਿਹਾ ਹੈ। ਚਿੱਕੜ ਕੌਣ ਉਛਾਲ ਰਹੇ ਨੇ? ਕੋਈ ਕਹਿੰਦਾ ਵਿਕਾਊ। ਇੱਕ ਮਿੰਟ ਨੌਜਵਾਨੋ, ਗੱਲ ਸੁਣੋ ਮੇਰੀ, ਇੱਧਰ ਧਿਆਨ ਨਾਲ ਬਾਈ, ਦੋ ਮਿੰਟ ਬਾਈ, ਪਹਿਲਾਂ ਮੇਰੀ ਪੂਰੀ ਧਿਆਨ ਨਾਲ ਗੱਲ ਸੁਣੋ। ਇਹ ਮਸਲਾ ਕੀ ਆ, ਗੱਲ ਸਮਝ ਲਓ। ਮੈਂ ਦੋ ਮਿੰਟਾਂ 'ਚ ਹੀ ਗੱਲ ਸਮਾਪਤ ਕਰ ਦੂੰਗਾ, ਕਿਉਂਕਿ ਗੱਲ ਇਉਂ ਹੈ ਕਿ ਜਿਹੜੇ ਲੋਕ ਤੀਜੇ ਦਿਨ ਜਿਹੜਾ ਕਿ ਸਾਡਾ ਮੀਡੀਆ, ਸਾਡੇ ਰਾਜਨੀਤਿਕ ਲੀਡਰ, ਕਿਸਾਨ ਆਗੂ ਵਿਕਾਊ ਨੇ ਜੀ, ਲੀਡਰ ਵਿਕਾਊ ਨੇ ਜੀ, ਉਹ ਵਿਕਾਊ ਨੇ। ਮੈਂ ਤੁਹਾਡੀ ਸੱਥ ਦੇ ਵਿੱਚ ਖੜਾ ਹੋ ਕੇ ਕਹਿ ਕੇ ਜਾਣਾ, ਇੱਕ ਵੀ ਕਿਸਾਨ ਲੀਡਰ ਵਿਕਾਊ ਨਹੀਂ। ਇਹ ਤੁਹਾਡੇ ਦਿਮਾਗ ਦੇ ਵਿੱਚ ਗੱਲ ਪਾਈ ਗਈ ਹੈ, ਤੁਸੀਂ ਸਮਝਦੇ ਕਿਉਂ ਨਹੀਂ? ਤੁਸੀਂ ਕਿਉਂ ਨਹੀਂ ਸਮਝ ਰਹੇ? ਕਿਉਂਕਿ ਅੰਗਰੇਜ਼ਾਂ ਨੇ ਸੱਠ ਸੱਤਰ ਹਜ਼ਾਰ ਬੰਦੇ ਨੇ ਦੋ ਸੌ ਸਾਲ ਰਾਜ ਕਰੀ ਗਏ ਸਵਾ ਸੌ ਕਰੋੜ ਬੰਦੇ ਤੇ, ਲੋਕਾਂ ਨੂੰ ਪਾੜ ਕੇ, ਲੋਕਾਂ ਨੂੰ ਪਾੜ ਕੇ। ਅੱਜ ਇੱਕ ਵੀ ਸਾਡੀ ਸਿੱਖ ਜਥੇਬੰਦੀ ਦੇ ਵਿੱਚ, ਮਜ਼ਦੂਰ ਜਥੇਬੰਦੀ ਦੇ ਵਿੱਚ, ਕਿਸਾਨ ਜਥੇਬੰਦੀ ਦੇ ਵਿੱਚ ਏਕਤਾ ਹੈ ਨਹੀਂ। ਅੰਨ੍ਹੀ ਪਹੀਏ ਦੇ ਕੁੱਤੇ ਚੱਟੀ ਜਾਂਦੇ ਨੇ, ਗੱਲ ਇਹ ਹੋਈ ਪਈ ਹੈ। ਇਸ ਕਰਕੇ ਸਮਝਣ ਦੀ ਲੋੜ ਹੈ, ਜਿਹੜੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਨੇ, ਜਿਹੜੇ ਨੀਤੀਆਂ ਦੀ ਗੱਲ ਕਰਦੇ ਨੇ, ਉਹਨਾਂ ਨੂੰ ਕਹਿੰਦੇ ਵਿਕਾਊ ਹੈ। ਆਹ ਤੁਹਾਡੇ ਸਾਹਮਣੇ ਮੇਰੇ ਤੇ ਕਿੰਨੇ ਪਰਚੇ ਚੱਲਦੇ ਨੇ, ਨਵਦੀਪ ਤੇ ਕਿੰਨੇ ਪਰਚੇ ਚੱਲਦੇ ਨੇ, ਲੱਖੇ ਬਾਈ ਤੇ ਕਿੰਨੇ ਪਰਚੇ ਚੱਲਦੇ ਨੇ। ਸਾਡੇ ਤੇ ਕਿਉਂ ਪਰਚੇ ਪਾ ਰਹੇ ਨੇ? ਅਸੀਂ ਕੀ ਬੁਰਾ ਕਰਿਆ, ਕੀ ਮਾੜਾ ਕਰਿਆ? ਅਰਬਾਂ ਕਰੋੜ ਕਰਬਾਂ ਰੁਪਇਆ ਲੋਕਾਂ ਦਾ, ਕਰੋੜਾਂ ਰੁਪਇਆ ਕਢਾਤਾ। ਮੇਰੀਆਂ ਭੈਣਾਂ ਤੇ ਵੀ ਤਿੰਨ ਸੌ ਸੱਤਰ ਚੱਕ ਕੇ ਪਰਚਾ ਠੋਕਤਾ। ਸਮਝਣ ਵਾਲੀ ਗੱਲ ਇਹ ਹੈ ਕਿ ਇਹ ਲੋਕਾਂ ਨੂੰ ਪਾੜ ਰਹੇ ਨੇਗੇ। ਤੁਹਾਡੇ ਪਿੰਡਾਂ ਦੇ ਵਿੱਚ ਕੀ ਹੈ? ਗੁੱਸਾ ਨਾ ਕਰਿਓ, ਮੈਂ ਮਾੜੀ ਜੀ ਕੌੜੀ ਜੀ ਗੱਲ ਕਹੂੰ, ਬਾਹਲੀ ਨਹੀਂ, ਮਾੜੀ ਜੀ। ਕੋਈ ਤਾਂ ਕਹਿੰਦਾ ਮੈਂ ਕਾਂਗਰਸ ਵਾਲਾ, ਕੋਈ ਕਹਿੰਦਾ ਮੈਂ ਝਾੜੂ ਵਾਲਾ, ਕੋਈ ਕਹਿੰਦਾ ਮੈਂ ਬੀਜੇਪੀ ਵਾਲਾ, ਕੋਈ ਕਹਿੰਦਾ ਮੈਂ ਬਾਦਲ ਦਲ ਵਾਲਾ। ਪਾਰਟੀਆਂ ਪਿੱਛੇ ਅਸੀਂ ਲੜੀ ਜਾਂਦੇ ਆ। ਪਿੰਡ ਦੇ ਵਿੱਚ ਸੌ ਪੰਜਾਹ ਕੁ ਬੰਦੇ ਹੁੰਦੇ ਨੇਗੇ ਜਿਹੜੇ ਕਿ ਡਿਸਪੋਜ਼ਲ ਚਮਚੇ ਹੁੰਦੇ ਨੇ, ਉਹ ਸਾਰੇ ਲੋਕਾਂ ਨੂੰ ਪਾੜੀ ਜਾਂਦੇ ਨੇ। ਭਰਾਵੋ, ਅਸੀਂ ਇਹ ਕਿਉਂ ਨਹੀਂ ਕਹਿੰਦੇ ਵੀ ਅਸੀਂ ਪੰਜਾਬ ਵਾਲੇ ਆ, ਅਸੀਂ ਪੰਜਾਬ ਲਈ ਲੜਨਾ ਹੈ, ਅਸੀਂ ਪਾਰਟੀਆਂ ਪਿੱਛੇ ਕਿਉਂ ਲੜ ਰਹੇ ਹਾਂ? ਕੀ ਸਾਨੂੰ ਕੋਈ ਪਾਰਟੀਆਂ, ਰਾਜਨੀਤਿਕ ਪਾਰਟੀਆਂ ਸਾਨੂੰ ਲਿਆਉਣ ਨੂੰ ਤਿਆਰ ਨਹੀਂ? ਐ ਹੱਥ ਜੋੜਦੇ ਨੇ ਸਾਰੇ, ਉਹ ਕਹਿੰਦੇ ਸਾਡੇ ਚ ਆ ਜਾਓ, ਕਹਿੰਦੇ ਸਾਡੇ ਚ ਆ ਜਾਓ। ਅਸੀਂ ਕਿਉਂ ਨਹੀਂ ਆ ਰਹੇ? ਸਾਨੂੰ ਪਤਾ ਹੈ ਕਿ ਲੜਾਈ ਕੀ ਆ, ਮੁੱਦੇ ਕੀ ਨੇ, ਫਿਰ ਅਸੀਂ ਕਿਉਂ ਪਾਰਟੀ ਦੇ ਵਿੱਚ ਜਾ ਰਹੇ ਹਾਂ? ਕੋਈ ਵੀ, ਮੈਂ ਤੁਹਾਨੂੰ ਇੱਕ ਗੱਲ ਕਹਿ ਕੇ ਜਾਣਾ, ਕੋਈ ਵੀ ਕਿਸਾਨ ਲੀਡਰ, ਕੋਈ ਬੰਦਾ ਵਿਕਾਊ ਨਹੀਂ ਹੈਗਾ। ਵਿਕਾਊ ਨੇ ਇਹ ਜਿਹੜੀ ਲੈਂਡ ਪੂਲਿੰਗ ਦੀ ਨੀਤੀ ਲੈ ਕੇ ਆਏ ਨੇ। ਵਿਕਾਊ ਤਾਂ ਲੀਡਰ ਨੇ ਭਰਾਵੋ। ਇਹਨਾਂ ਨੂੰ ਕੀ ਲੋੜ ਸੀ ਲੈਂਡ ਪੂਲਿੰਗ ਦੀ ਜਿਹੜੀ ਨੀਤੀ ਲਿਆਉਣੀ? ਕਿਉਂਕਿ ਇਹਨਾਂ ਨੇ ਤੁਹਾਡੀ ਜ਼ਮੀਨਾਂ ਵੇਚਣੇ ਨੇ, ਤੁਹਾਡਾ ਪੰਜਾਬ ਵੇਚਣਾ, ਤੁਹਾਡੀ ਮਿੱਟੀ, ਤੁਹਾਡੀ ਮਾਂ ਵੇਚਣੀ ਆ, ਧਰਤੀ ਤੁਹਾਡੀ ਮਾਂ, ਉਹਨੂੰ ਵੇਚ ਰਹੇ ਨੇਗੇ। ਇਸ ਕਰਕੇ ਵਿਕਾਊ ਇਹ ਨੇਗੇ ਜਿਹੜੇ ਰੋਜ਼ ਹੀ ਤੀਜੇ ਤੀਜੇ ਚੌਥੇ ਦਿਨ ਭਗਵੰਤ ਮਾਨ ਕਹਿੰਦਾ ਸੀ ਨਾ, ਕਿਸਾਨ ਲੀਡਰ ਖੇਤ ਨਹੀਂ ਜਾਂਦੇ, ਆਹ ਨਹੀਂ ਜਾਂਦੇ, ਉਹ ਕਹਿੰਦੇ ਸੀ ਖੇਤ ਹੀ ਬੈਠੇ ਉਹਨਾਂ, ਜਦੋਂ ਮਰਜ਼ੀ ਆ ਜੀ। ਨਾ ਤੈਂ ਖੇਤੀ ਕਰੀ ਆ, ਨਾ ਤੇਰੇ ਪਿਓ ਨੇ ਖੇਤੀ ਕਰੀ ਆ। ਕਿਸਾਨ ਲੀਡਰ ਇਹ ਗੱਲ ਕਹਿੰਦੇ ਨੇ ਭਗਵੰਤ ਮਾਨ ਨੂੰ, ਉਹ ਕਦੋਂ ਪੱਖਿਆਂ ਥੱਲੇ ਸੁੱਤਾ ਮੈਂ ਕੂਪਰਾਂ ਜਿਹੜਾ, ਕੋਈ ਨਹੀਂ ਕਿਸੇ ਕੋਈ ਜੈਂ ਡੋਰੀ ਨਹੀਂ ਬਦਲੀ, ਕੋਈ ਪੱਖੇ ਨਹੀਂ ਦੇ ਉੱਥੇ ਨਹੀਂ ਸੁੱਤਾ, ਸਿਰਫ ਗੱਲਾਂ ਦਾ ਕਢਾ ਹੈ। ਕਿੱਥੋਂ ਕਿਹੜੇ ਕੋਈ ਖੇਤੀ ਨਹੀਂ ਕਰੀ।
ਬਸ ਕਿਸਾਨ ਲੀਡਰਾਂ ਦੇ ਚੱਕਰ ਸਿੱਟਣ ਤੇ ਹੋਇਆ ਪਿਆ। ਇੱਕ ਵੀ ਕਿਸਾਨ ਲੀਡਰ ਤੇ ਲਿਆ ਦਿਓ, ਮੈਂ ਹਜ਼ਾਰ ਬੰਦੇ ਦਾ ਐਮਐਲਏ ਦਾ ਨਾਂ ਗਿਣਾ ਦੂੰ ਜਿਹੜੇ ਵਿਕਾਊ ਨੇਗੇ। ਇੱਕ ਵੀ ਕਿਸਾਨ ਲੀਡਰ ਤੇ ਮੈਨੂੰ ਸਾਬਤ ਕਰਕੇ ਦਿਖਾਓ ਵੀ ਆ ਕਿਹਨੇ ਕੀ ਖਾਧਾ। ਇਹ ਤੁਹਾਡੇ ਦਿਮਾਗ ਦੇ ਵਿੱਚ ਗੱਲ ਪਾਈ ਗਈ ਆ, ਕਿਉਂਕਿ ਜਿਵੇਂ ਇਹ ਇਹਨਾਂ ਨੇ ਅੰਗਰੇਜ਼ਾਂ ਵਾਲੀ ਨੀਤੀ ਸਿੱਖੀ ਹੋਈ ਆ ਵੀ ਪਾੜੋ ਤੇ ਰਾਜ ਕਰੋ। ਇਸ ਕਰਕੇ ਮੈਂ ਬਾਹਲਾ ਸਮਾਂ ਨਹੀਂ ਲੈਂਦਾ। ਹੁਣ ਨਵਦੀਪ ਬਾਈ ਆ ਜਾ, ਇਹ ਵੀ ਵਿਚਾਰਾਂ ਦੀ ਸਾਂਝ ਕਰਨਗੇ। ਤੇ ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿ ਕੇ ਜਾਣਾ, ਮੇਰੇ ਮਾਵਾਂ ਬੈਠੇ ਨੇ, ਮੇਰੇ ਭੈਣਾਂ ਬੈਠੀਆਂ ਨੇਗੀਆਂ, ਤੁਸੀਂ ਸਾਡੀਆਂ ਮਾਈ ਭਾਗੋ ਦੀਆਂ ਵਾਰਸੋਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਹੱਥ ਖੜੇ ਕਰਕੇ ਮੈਨੂੰ ਇੱਕੋ ਹੀ ਗੱਲ ਦਾ ਜਵਾਬ ਦੇਣਾ ਹੈ ਕਿ ਇਹ ਨੀਤੀ ਨਹੀਂ, ਪੰਜਾਬ ਖਾਤਰ ਅਨੇਕਾਂ ਨੀਤੀਆਂ ਆਉਣਗੀਆਂ। ਅਸੀਂ ਇਕੱਠੇ ਰਹਿ ਕੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨੀ ਹੈ, ਅਸੀਂ ਆਪਣੇ ਪਿੰਡ ਦੇ ਵਿੱਚ ਏਕਤਾ ਪੈਦਾ ਕਰਨੀ ਹੈ। ਮੈਂ ਹਰ ਇੱਕ ਆਪਣੇ ਪਿੰਡ ਦਾ ਜਿਹੜਾ ਮਜ਼ਦੂਰ ਹੁੰਦਾ, ਜਿੰਨੀ ਕੁ ਉਹਦੀ ਮੈਂ ਬਾਂਹ ਫੜਨ ਦੀ ਕੋਸ਼ਿਸ਼ ਕਰਦਾ, ਵੱਧ ਤੋਂ ਵੱਧ ਕੋਸ਼ਿਸ਼ ਕਰਦਾ। ਕੱਲ ਦੀ ਵੀਡੀਓ ਦੇਖ ਲਿਓ, ਕੈਂਸਰ ਦੇ ਕਿਤੇ ਕਿਸੇ ਦਾ ਇਲਾਜ ਕਰਾ ਲਿੱਤਾ, ਕਿਤੇ ਪਿੰਡ ਦੇ ਵਿੱਚ ਕਿਤੇ ਕਿਸੇ ਦਾ ਇਲਾਜ ਕਰਾ ਲਿੱਤਾ। ਮੈਂ ਆਪਣੇ ਕਿਸਾਨ, ਆਪਣੇ ਮਜ਼ਦੂਰਾਂ ਦੀ ਬਾਂਹ ਫੜਿਓ, ਪਿੰਡਾਂ ਦੇ ਵਿੱਚ ਏਕਤਾ ਕਾਇਮ ਕਰਿਓ ਤੇ ਹੱਥ ਖੜੇ ਕਰਕੇ ਕੋਈ ਜਵਾਬ ਦੇ ਦਿਓ ਕਿ ਪੰਜਾਬ ਦੇ ਇਹਨਾਂ ਦੇ ਜਿਹੜੇ ਵਿਰੋਧੀ ਨੇਗੇ, ਜਿਹੜੇ ਪੰਜਾਬ ਨੂੰ ਖਤਮ ਕਰਨ ਦੇ ਤੁਲੇ ਹੋਏ ਨੇ, ਇਹਨਾਂ ਦੇ ਖਿਲਾਫ ਲੜਾਂਗੇ, ਲੜਾਂਗੇ ਨਾ? ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕੋ ਹੀ ਨਾਰਾ ਲਾਉਣਾ ਤੇ ਇੱਕੋ ਹੀ ਜਿਹੜਾ ਜੈਕਾਰਾ ਛੱਡਣਾ, ਤੁਸੀਂ ਸਾਰਿਆਂ ਨੇ ਜਵਾਬ ਦੇਣਾ, ਕਿਸਾਨ ਮਜ਼ਦੂਰ ਏਕਤਾ, ਆਮ ਆਦਮੀ ਪਾਰਟੀ ਮੁਰਦਾਬਾਦ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।